ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਜਪਾ ਨੂੰ ਬਹੁਤ ਵੱਡਾ ਝਟਕਾ ਲੱਗਾ, ਜਦ ਕਿ ਇਹ ਸਰਾਸਰ ਝੂਠ ਤੇ ਬੇਬੁਨਿਆਦ ਆ। ਜਿਸ ਵੀ ਪੱਤਰਕਾਰ ਨੇ ਇਹ ਖਬਰ ਲਾਈ ਆ, ਮੈਂ ਉਹਨੂੰ ਇਹ ਇਹ ਗੱਲ ਦੱਸਣੀ ਚਾਹੁੰਦਾ ਕਿ ਕੀ ਉਹ ਬਿਨਾਂ ਕਿਸੇ ਸਬੂਤਾਂ ਤੋਂ ਇਹ ਜਿਹੜੀ ਖਬਰ ਲਾ ਦੇਣੀ ਕਿ ਭਾਜਪਾ ਪ੍ਰਧਾਨ ਇਹ ਅਕਾਲੀ ਇਹ ਛੱਡ ਬੀਜੇਪੀ ਛੱਡ ਕੇ ਤੇ ਅਕਾਲੀ ਦਲ ਵਿੱਚ ਸ਼ਾਮਲ ਹੋ ਗਿਆ, ਕੀ ਉਹਨੇ ਇਸ ਗੱਲ ਦੀ ਪੁਸ਼ਟੀ ਕੀਤੀ? ਇਹ ਵੇਖਣ ਦੀ ਕੋਸ਼ਿਸ਼ ਕੀਤੀ ਕਿ ਵਾਕਿਆ ਇਹਨੂੰ ਕੋਈ ਬੀਜੇਪੀ ਪਾਰਟੀ ਨੇ ਕੋਈ ਅਹੁਦਾ ਦਿੱਤਾ ਸੀ ਕਿ ਨਹੀਂ ਦਿੱਤਾ ਸੀ? ਮੈਂ ਤੇ ਸਮਝਦਾ ਕਿ ਏਡੇ ਵੱਡੇ ਚੈਨਲ ਜਿਹੜੇ ਉਹ ਵੀ ਨਹੀਂ ਇੰਨੀ ਇਹ ਗੰਭੀਰਤਾ ਤੱਕ, ਇਹਦੀ ਡੂੰਘਾਈ ਤੱਕ ਜਾਂਦੇ ਵਾਕਿਆ ਕਿ ਇਹ ਗੱਲ ਹੈਗੀ ਕਿ ਨਹੀਂ ਹੈਗੀ। ਉਹ ਖਬਰਾਂ ਬਸ ਇੱਕ ਆਪਣਾ ਨਾਂ ਚਮਕਾਉਣ ਲਈ ਖਬਰਾਂ ਹੀ ਦੇਣਾ ਹੀ ਜਾਣਦੇ ਆ।
ਅੱਜ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਦੇ ਮੰਡਲ ਰਈਆ ਵਿਖੇ ਭਾਜਪਾ ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਇੱਕ ਹੰਗਾਮੀ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪ੍ਰਧਾਨ ਰਜੇਸ਼ ਟਾਂਗਰੀ ਵੱਲੋਂ ਇੱਕ ਖਬਰ ਦਾ ਖੰਡਨ ਕੀਤਾ ਗਿਆ, ਜਿਸ ਦੇ ਅਨੁਸਾਰ ਦੱਸਿਆ ਗਿਆ ਕਿ ਬਾਬਾ ਬਕਾਲਾ ਤੋਂ ਭਾਜਪਾ ਪ੍ਰਧਾਨ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਹਨ। ਪ੍ਰਧਾਨ ਟਾਂਗਰੀ ਨੇ ਕਿਹਾ ਕਿ ਇਹ ਸਿਰਫ ਪਾਰਟੀ ਦਾ ਅਕਸ ਖਰਾਬ ਕਰਨ ਦੀ ਵਿਰੋਧੀਆਂ ਵੱਲੋਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹਨ, ਹੋਰ ਕੁਝ ਨਹੀਂ ਹੈ। ਉਹਨਾਂ ਦੱਸਿਆ ਕਿ ਨਿਰਮਲ ਸਿੰਘ ਨਿੰਮਾ ਨੂੰ ਭਾਜਪਾ ਰਈਆ ਮੰਡਲ ਵਿੱਚ ਕਿਸੇ ਵੀ ਤ- ਪ੍ਰਕਾਰ ਦਾ ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ ਸੀ ਅਤੇ ਨਾ ਹੀ ਇਸ ਸੰਬੰਧੀ ਕੋਈ ਅਥਾਰਟੀ ਲੈਟਰ ਨਿਰਮਲ ਸਿੰਘ ਨਿੰਮਾ ਨੂੰ ਜਾਰੀ ਕੀਤਾ ਗਿਆ। ਉਹਨਾਂ ਪੱਤਰਕਾਰਾਂ ਨੂੰ ਵੀ ਕਿਹਾ ਕਿ ਉਹ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਜਾਂਚ ਪਰਖ ਕਰਕੇ ਹੀ ਖਬਰ ਲਗਾਉਣ, ਤਾਂ ਜੋ ਕਿਸੇ ਵੀ ਪਾਰਟੀ ਦੇ ਅਕਸ ਨੂੰ ਠੇਸ ਨਾ ਪਹੁੰਚੇ।
ਮੈਂ ਰਜੇਸ਼ ਟਾਂਗਰੀ, ਸਰਕਲ ਪ੍ਰਧਾਨ, ਭਾਜਪਾ ਰਈਆ ਸਰਕਲ। ਅੱਜ ਇੱਕ ਨਿੱਜੀ ਅਖਬਾਰ 'ਚ ਖਬਰ ਪੜ੍ਹੀ ਕਿ ਬਾਬਾ ਬਕਾਲਾ ਤੋਂ ਇੱਕ ਨਿਰਮਲ ਸਿੰਘ ਨਾਮ ਦਾ ਵਿਅਕਤੀ, ਜਿਹੜਾ ਭਾਜਪਾ ਪ੍ਰਧਾਨ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਬਣ ਕੇ ਅਕਾਲੀ ਦਲ 'ਚ ਸ਼ਾਮਲ ਹੋਇਆ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਜਪਾ ਨੂੰ ਬਹੁਤ ਵੱਡਾ ਝਟਕਾ ਲੱਗਾ, ਜਦ ਕਿ ਇਹ ਸਰਾਸਰ ਝੂਠ ਤੇ ਬੇਬੁਨਿਆਦ ਆ। ਨਿਰਮਲ ਸਿੰਘ ਹੋ ਸਕਦਾ ਕੋਈ ਸ਼ਖਸ ਬੀਜੇਪੀ ਜੁਆਇਨ ਕੀਤੀ ਹੋਵੇ, ਕਿਉਂਕਿ ਆਮ ਜਿੱਦਾਂ ਨਾਰਮਲ ਆ ਹਰ ਬੰਦਾ ਜੁਆਇਨ ਕਰਦਾ, ਕੀਤੀ ਹੋਵੇ। ਉਹਨੂੰ ਨਾ ਮੈਂ ਕੋਈ ਅਥਾਰਟੀ ਲੈਟਰ ਦਿੱਤਾ ਕਿਸੇ ਪ੍ਰਧਾਨਗੀ ਦਾ ਤੇ ਨਾ ਹੀ ਉਹ ਮੇਰੀ ਕੋਰ ਕਮੇਟੀ ਦਾ ਕੋਈ ਮੈਂਬਰ ਸੀਗਾ। ਅਗਰ ਜਿਸ ਵੀ ਪੱਤਰਕਾਰ ਨੇ ਇਹ ਖਬਰ ਲਾਈ ਆ, ਮੈਂ ਉਹਨੂੰ ਇਹ ਇਹ ਗੱਲ ਦੱਸਣੀ ਚਾਹੁੰਦਾ ਕਿ ਕੀ ਉਹ ਬਿਨਾਂ ਕਿਸੇ ਸਬੂਤਾਂ ਤੋਂ ਇਹ ਜਿਹੜੀ ਖਬਰ ਲਾ ਦੇਣੀ ਕਿ ਭਾਜਪਾ ਪ੍ਰਧਾਨ ਇਹ ਅਕਾਲ ਇਹ ਛੱਡ ਬੀਜੇਪੀ ਛੱਡ ਕੇ ਤੇ ਅਕਾਲੀ ਦਲ ਵਿੱਚ ਸ਼ਾਮਲ ਹੋ ਗਿਆ, ਕੀ ਉਹਨੇ ਇਸ ਗੱਲ ਦੀ ਪੁਸ਼ਟੀ ਕੀਤੀ? ਇਹ ਵੇਖਣ ਦੀ ਕੋਸ਼ਿਸ਼ ਕੀਤੀ ਕਿ ਵਾਕਿਆ ਇਹਨੂੰ ਕੋਈ ਬੀਜੇਪੀ ਪਾਰਟੀ ਨੇ ਕੋਈ ਅਹੁਦਾ ਦਿੱਤਾ ਸੀ ਕਿ ਨਹੀਂ ਦਿੱਤਾ ਸੀ?
ਤੇ ਫਿਰ ਕਿਉਂ ਹੋਇਆ ਜੀ ਇਦਾਂ? ਤੁਹਾਨੂੰ ਕੀ ਲੱਗਦਾ ਕਿ ਕਿਉਂ ਕੀਤਾ ਗਿਆ ਜੀ?
ਇਹ ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਇਹ ਨਹੀਂ ਚਾਹੁੰਦੀਆਂ ਕਿ ਜਿੱਦਾਂ ਮੋਦੀ ਸਾਹਿਬ ਦੀ ਇਮੇਜ ਗ੍ਰਾਫ ਬਹੁਤ ਜ਼ਿਆਦਾ ਉੱਚਾ ਚਲਾ ਗਿਆ, ਇਹ ਵੀ ਇੱਕ ਤਰ੍ਹਾਂ ਦੀ ਸਾਜ਼ਿਸ਼ ਹੀ ਆ, ਮੋਦੀ ਸਾਹਿਬ ਦੇ ਗ੍ਰਾਫ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਦ ਕਿ ਇਹ ਕੋਝੀਆਂ ਹਰਕਤਾਂ ਨਾ ਇਹ ਕਾਮਯਾਬ ਨਹੀਂ ਹੋਣ ਵਾਲੇ, ਇਹ ਜੋ ਮਰਜ਼ੀ ਕਰੀ ਜਾਣ। ਤੇ ਹੁਣੇ ਮੈਂ ਜਸਟ ਮੈਨੂੰ ਪਤਾ ਲੱਗਾ ਕਿ ਇੱਕ ਚੈਨਲ ਨੇ ਵੀ ਇਹ ਖਬਰ ਬੜੇ ਜ਼ੋਰਾਂ ਸ਼ੋਰਾਂ ਨਾਲ ਚਲਾਈ ਕਿ ਭਾਜਪਾ ਨੂੰ ਬਹੁਤ ਵੱਡਾ ਝਟਕਾ ਲੱਗਾ। ਮੈਂ ਤੇ ਸਮਝਦਾ ਕਿ ਏਡੇ ਵੱਡੇ ਚੈਨਲ ਜਿਹੜੇ ਉਹ ਵੀ ਨਹੀਂ ਇੰਨੀ ਇਹ ਗੰਭੀਰਤਾ ਤੱਕ, ਇਹਦੀ ਡੂੰਘਾਈ ਤੱਕ ਜਾਂਦੇ, ਵਾਕਿਆ ਕਿ ਇਹ ਗੱਲ ਹੈਗੀ ਕਿ ਨਹੀਂ ਹੈਗੀ। ਉਹ ਖਬਰਾਂ ਬਸ ਇੱਕ ਆਪਣਾ ਨਾਂ ਚਮਕਾਉਣ ਲਈ ਖਬਰਾਂ ਹੀ ਦੇਣਾ ਹੀ ਜਾਣਦੇ ਆ।
ਇਹਦਾ ਖੰਡਨ ਕਰਦੇ।
ਤੇ ਮੈਂ ਖੁੱਲ੍ਹ ਕੇ ਇਹਦਾ ਖੰਡਨ ਕਰਦਾ ਤੇ ਨਾਲ ਹੀ ਮੈਂ ਪੱਤਰਕਾਰ ਵੀਰਾਂ ਨੂੰ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ, ਜਿਹੜੀਆਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਗਲਤ ਖਬਰਾਂ ਅਖਬਾਰ ਵਿੱਚ ਲਾ ਕੇ ਕਿਸੇ ਪਾਰਟੀ ਦੇ ਅਕਸ ਨੂੰ ਖਰਾਬ ਕਰਨਾ ਚਾਹੁੰਦੇ ਆ। ਇਸ ਕਰਕੇ ਮੈਂ ਬਾਰ-ਬਾਰ ਇਹ ਕਹੂੰਗਾ ਕਿ ਇਹ ਕੰਮ ਨਾ ਕੀਤਾ ਜਾਵੇ ਇਹਨਾਂ ਕੋਝੀਆਂ ਹਰਕਤਾਂ ਤੋਂ। ਅਗਰ ਕਿਸੇ ਪੱਤਰਕਾਰ ਨੇ ਕੋਈ ਵੀ ਖਬਰ ਲਾਉਣੀ, ਉਹਦੀ ਸੱਚਾਈ ਤੱਕ ਜਾਣ ਦੀ ਕੋਸ਼ਿਸ਼ ਕਰਨ, ਪਤਾ ਕਰਨ ਕਿ ਵਾਕਿਆ ਇਹ ਗੱਲ ਹੈਗੀ ਆ।
ਤੇ ਤੁਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਕਿ ਉਹ ਅ, ਜਿਹੜਾ ਸੀ ਇੱਕ ਪ੍ਰਧਾਨ ਸੀ ਬੀਜੇਪੀ ਦਾ?
ਨਹੀਂ ਜੀ, ਮੈਂ ਤੇ ਮੈਂ ਤੇ ਖੁੱਲ੍ਹਾ ਚੈਲੰਜ ਦਿੰਦਾ, ਉਸ ਪੱਤਰਕਾਰ ਨੂੰ ਵੀ ਦਿੰਦਾ, ਉਸ ਚੈਨਲ ਨੂੰ ਵੀ ਦਿੰਦਾ ਕਿ ਉਹ ਮੇਰਾ ਅਥਾਰਟੀ ਲੈਟਰ ਉਹ ਸ਼ੋਅ ਕਰਾ ਦੇਣ, ਕਿ ਅਗਰ ਉਸ ਬੰਦੇ ਕੋਲ ਲਿਆ ਕੇ ਦਿਖਾ ਦੇਣ ਕਿ ਅਗਰ ਮੈਂ ਉਹਨੂੰ ਕਿਤੇ ਅਥਾਰਟੀ ਲੈਟਰ ਦਿੱਤਾ, ਉਹਨੂੰ ਮੈਂ ਕੋਈ ਪ੍ਰਧਾਨਗੀ ਦਿੱਤੀ ਆ। ਮੈਂ ਤੇ ਪ੍ਰਧਾਨਗੀ ਛੱਡ ਕੇ ਮੈਂ ਤੇ ਇੱਥੋਂ ਤੱਕ ਕਹਿ ਰਿਹਾ ਕਿ ਉਹ ਮੇਰੀ ਕੋਰ ਕਮੇਟੀ ਦਾ ਮੈਂਬਰ ਵੀ ਨਹੀਂ ਸੀ। ਆਮ ਜਿੱਦਾਂ ਯੂਜੂਅਲੀ ਜੁਆਇਨ ਕਰਦੇ ਪ- ਇਹ ਪਾਰਟੀ, ਇੱਕ ਕੋਈ ਪਾਰਟੀ ਇਹਦੇ ਕਰ ਲਈ, ਇੱਦਾਂ ਉਹਨਾਂ ਜੁਆਇਨ ਕੀਤੀ ਹੋਊਗੀ। ਇਹਦੇ ਵਿੱਚ ਤਾਂ ਕੋਈ ਆਇਆ ਨਹੀਂ। ਉਹ ਤੇ ਸ਼ੁਰੂ ਹੀ ਸ਼ੁਰੂ ਤੋਂ ਹੀ ਅਕਾਲੀ ਦਲ ਦਾ ਬੰਦਾ ਸੀਗਾ ਨਿਰਮਲ ਸਿੰਘ, ਤੇ ਜੇ ਬੀਜੇਪੀ 'ਚ ਆਇਆ ਹੋਊਗਾ ਆ ਕੇ, ਤੇ ਉਹ ਇਹ ਥੋੜਾ ਕਿ ਅੱਜ ਉਹ ਚਲਾ ਗਿਆ, ਵਾਪਸ ਚਲਾ ਗਿਆ ਤੇ ਇਹ ਤੁਸੀਂ ਕਹਿਣ ਡੈ ਪਓ ਕਿ ਉਹ ਭਾਜਪਾ ਪ੍ਰਧਾਨ ਜੀ ਅਕਾਲੀ ਦਲ ਨੂੰ ਵੱਡਾ ਝਟਕਾ, ਬੀਜੇਪੀ ਨੂੰ ਵੱਡਾ ਝਟਕਾ। ਕਿਸ ਗੱਲ ਦਾ ਬੀਜੇਪੀ ਨੂੰ ਵੱਡਾ ਝਟਕਾ? ਇਹ ਜਿਹੀਆਂ ਥੂਥੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਤੇ ਨਾ ਹੀ ਪੈਣਾ। ਬੀਜੇਪੀ ਅੱਜ ਵੀ ਬਾਬਾ ਬਕਾਲਾ ਹਲਕਾ 'ਚ ਸਟਰੋਂਗ ਆ ਤੇ ਸਟਰੋਂਗ ਰਹੂਗੀ। ਇਹ ਰਿਜ਼ਲਟ ਆਉਣ ਵਾਲੀਆਂ ਵੋਟਾਂ 'ਚ ਪਤਾ ਲੱਗਣਗੇ। ਐਦਾਂ ਦੇ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਜਾਂ ਮੀਡੀਆ ਤੇ ਐਦਾਂ ਦੇ ਪ੍ਰਚਾਰ ਕਰਕੇ ਆਪਣੀ ਇਮੇਜ ਸਾਫ਼ ਕਰਨੇ, ਜਿਨ੍ਹਾਂ ਨੇ ਦੇ ਸ਼ੋਸ਼ੇ ਜਾਂ ਝੂਠੀਆਂ ਇਮੇਜ ਬਣਾਉਣ ਦੀ ਕੋਸ਼ਿਸ਼ ਕਰਨੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਤੇ ਨਾ ਬੀਜੇਪੀ ਪਾਰਟੀ ਨੂੰ ਕੋਈ ਫਰਕ ਪੈਣਾ।
ਕਿ ਜਿਹੜਾ ਅੱਜ ਇਹ ਨਵਾਂ ਸ਼ੋਸ਼ਾ ਜਿਹਾ ਛੱਡਿਆ ਗਿਆ ਕਿ ਬੀਜੇਪੀ ਨੂੰ ਬਹੁਤ ਵੱਡਾ ਝਟਕਾ ਲੱਗਾ, ਕਿ ਜਿਹੜਾ ਕਿ ਨਿਰਮਲ ਸਿੰਘ ਪਤਾ ਨਹੀਂ ਉਹ ਆਲਰੇਡੀ ਹੀ ਪ੍ਰਧਾਨ ਸੀਗਾ ਜਾਂ ਨਹੀਂ ਸੀਗਾ ਜਾਂ ਕੀ ਸੀਗਾ, ਸਾਡੇ ਵੱਲੋਂ ਤਾਂ ਕੋਈ ਅਥਾਰਟੀ ਲੈਟਰ ਉਹਨੂੰ ਦਿੱਤਾ ਨਹੀਂ ਗਿਆ। ਅਤੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਆਪਣੇ ਪੱਤਰਕਾਰ ਜਿਹੜੇ ਜਿਹੜੇ ਖਬਰਾਂ ਲਾਉਂਦੇ ਇਹੋ ਜਿਹੀਆਂ ਝੂਠੀਆਂ, ਉਹ ਥੋੜ੍ਹਾ ਜਿਹਾ ਮਤਲਬ ਬਾਜ਼ ਆਉਣ ਇਹਨਾਂ ਚੀਜ਼ਾਂ ਤੋਂ, ਮਤਲਬ ਕਿ ਹਾਂ ਵੀ ਪਾਰਟੀ ਦਾ ਅਕਸ ਖਰਾਬ ਕਰਨ ਲਈ, ਭਾਜਪਾ ਦਾ ਅਕਸ ਖਰਾਬ ਕਰਨ ਲਈ ਝੂਠੀਆਂ ਖਬਰਾਂ ਲਾਈ ਜਾਣੀਆਂ। ਅਤੇ ਮੈਂ ਸਭ ਤੋਂ ਵੱਡੀ ਗੱਲ ਤਾਂ ਇਹ ਸੋਚਦਾ ਵਾਂ ਕਿ ਪੀਟੀਸੀ ਨਿਊਜ਼ ਵਾਲੇ ਕਿ ਉਹ ਆਪਣੇ ਪੱਤਰਕਾਰ ਨੂੰ ਪੁੱਛਦੇ ਨਹੀਂ ਆ ਕਿ ਹਾਂ ਵੀ ਤੂੰ ਕੋਈ ਉਹਦਾ ਅਥਾਰਟੀ ਲੈਟਰ ਵੇਖਿਆ, ਕਿ ਤੂੰ ਉੱਦਾਂ ਹੀ ਕਹਿ ਦਿੱਤਾ ਕਿ ਹਾਂ ਵੀ ਬੀਜੇਪੀ ਪਾਰਟੀ ਨੂੰ ਵੱਡਾ ਝਟਕਾ ਲੱਗ ਗਿਆ ਜੀ, ਉਹ ਅਕਾਲੀ ਦਲ 'ਚ ਚਲੇ ਗਏ। ਅਤੇ ਸੋ ਮੈਂ ਇਹਨਾਂ ਗੱਲਾਂ ਨਾਲ ਮੈਂ ਫਿਰ ਤਾਂ ਉਹਨੂੰ ਚੇਤਾਵਨੀ ਦਿੰਦਾ ਕਿ ਜੋ ਵੀ ਪੱਤਰਕਾਰ ਆ ਉਹ ਬਾਜ਼ ਆਉਣ ਇਹਨਾਂ ਚੀਜ਼ਾਂ ਤੋਂ ਅਤੇ ਜੋ ਸੱਚਾਈ ਆ ਉਹ ਸਾਹਮਣੇ ਲੈ ਕੇ ਆਉਣ।